ravneet bittu ਦੀ। ravneet bittu ਤੇ ਕਹਿੰਦੇ ਉਹ ਜਿਵੇਂ ਆਪਾਂ ਕਹਿੰਦੇ ਨਾ ਫਲਾਣਾ ਸੜਕ ਤੇ ਆ ਗਿਆ, ravneet bittu ਵੀ ਸੜਕ ਤੇ ਆ ਗਿਆ। ਯਾਰ ਚੰਗਾ ਇਲੈਕਸ਼ਨ ਲੜਿਆ ravneet bittu ਨੇ। ravneet bittu ਹੁਣ ਕਹਿ ਰਿਹਾ ਕਿ ਦੇਖੋ ਜੀ, ਮੈਂ ਤੇ ਮਾਂਜਿਆ ਗਿਆ, ਇਹਨਾਂ ਨੇ 10 ਸਾਲ ਪੁੱਛਿਆ ਹੀ ਨਹੀਂ, ਨੋਟਿਸ ਨਹੀਂ ਭੇਜਿਆ, ਹੁਣ ਯਕਦਮ ਨੋਟਿਸ ਭੇਜਿਆ ਤੇ ਮੈਨੂੰ ਤੇ ਜ਼ਮੀਨ ਗਹਿਣੇ ਰੱਖਣੀ ਪਈ। ਜ਼ਮੀਨ ਗਹਿਣੇ ਕਰਕੇ ਤੇ ਮੈਂ ਉਹ ਕੋਠੀ ਦਾ ਕਿਰਾਇਆ ਤਾਰਿਆ, ਕੋਠੀ ਦਾ ਕਿਰਾਇਆ ਵੀ ਮੈਨੂੰ ਦੁੱਗਣਾ ਪੈ ਗਿਆ। ਤੇ ਬਾਈ ਕੀ ਗੱਲ ਆ, ਜਿਹੜੇ ਮੇਰੇ ਗਨਮੈਨ ਸੀ ਉਹ ਵੀ ਇਲੀਗਲ ਰਹੀ ਗਏ ਆ। ਯਾਰ ravneet bittu, ਪਤਾ ਨਹੀਂ ਕਿਉਂ ਮੈਨੂੰ ਨਾ ਤੇਰੇ ਤੇ ਕਈ ਵਾਰ ਤਰਸ ਆਉਂਦਾ ਕਿ ਬਿਲਕੁਲ ਤੂੰ ravneet bittu ਉਜੱਡ ਕਿਸਮ ਦਾ ਨੇਤਾ ਹੈ ਯਾਰ, ਉਜੱਡ ਕਿਸਮ ਦਾ ਨੇਤਾ ਹੈ। ਤੁਸੀਂ ਤੇ ਲੋਕਾਂ ਨੂੰ ਸਮਝਾਉਂਦੇ ਹੋ ਕਿ ਗੌਰਮੈਂਟ ਜਿਹੜੀ ਹੈ ਨਾ, ਜੇ ਗੌਰ ਕਰੇ ਤਾਂ ਮਿੰਟ 'ਚ ਕਰ ਲੈਂਦੀ ਹੈ, ਨਾ ਕਰੇ ਤੇ ਨਾ ਕਰੇ। ravneet bittu ਦੀ ਗੱਲ ਦੱਸੋ, ਉਹ ਟਿਕਟ ਛੱਡਣ ਲੱਗਾ? ਨਹੀਂ, ਟਿਕਟ ਨਹੀਂ ਛੱਡੇਗਾ, ਭੱਜਣ ਨਹੀਂ ਦਿੰਦੇ ਭਾਜਪਾ ਵਾਲੇ, ਛੇਤੀ ਭੱਜਣ ਨਹੀਂ ਦਿੰਦੇ ਜਦੋਂ ਤੱਕ ਉਹ ਸੱਤਾ ਤੋਂ ਨਹੀਂ ਭੱਜਦੇ। ਤਾਂ ਗੱਲ ਇਹ ਆ ਕਿ ਬਈ ravneet bittu ਸਰਕਾਰੀ ਕੋਠੀ ਤੂੰ ਮੰਨ ਰਿਹਾ ਸਰਕਾਰੀ ਕੋਠੀ ਆ, ਸਰਕਾਰੀ ਕੋਠੀ ਜਿਹੜੀ ਤੈਨੂੰ ਅਲਾਟ ਹੀ ਨਹੀਂ ਹੋਈ। ਕੋਠੀ ਅਲਾਟ ਹੁੰਦੀ ਆ ਐਮਪੀ ਕੋਟੇ 'ਚ, ਤੁਹਾਨੂੰ ਉਹ ਕੋਠੀ ਅਲਾਟ ਹੋਈ ਜਿਹੜੀ ਠੀਕ ਆ ਐਮਪੀ ਕੋਟੇ ਦੀ। ਜਿਹੜੀ ਤੁਹਾਡੀ ਇਹ ਰਹਾਇਸ਼ ਹੈ ਫੈਮਿਲੀ ਦੀ, ਜਦੋਂ ਉਹ ਤੁਹਾਨੂੰ ਅਧਿਕਾਰਤ ਤੌਰ ਤੇ ਦਿੱਤੀ ਨਹੀਂ ਗਈ ਮੁਫਤ, ਉਹ ਤੁਹਾਡੇ ਕੋਲ ਰਹੀ ਹੈ 10 ਸਾਲ। 10 ਸਾਲ ਜੇ ਨੋਟਿਸ ਨਹੀਂ ਆਇਆ ਤਾਂ ਕੀ ਤੁਸੀਂ ਨਹੀਂ ਸੀ ਪਤਾ ਕਰ ਸਕਦੇ ਕਿ ਹਾਂ ਬਈ ਕੋਈ ਇਹਦਾ ਕਿਰਾਇਆ ਭਾੜਾ ਮੈਂ ਦੇਣਾ ਹੈ? ਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਅਦਾਲਤ ਕਿਉਂ ਨਹੀਂ ਜਾ ਰਹੇ? ਫਿਰ ਤੁਸੀਂ ਕਿਆ ਨਾਟਕ ਕਰ ਰਹੇ ਹੋ? ਭੋਏ ਸੌਂ ਗਏ ਉੱਥੇ, ਮੈਂ ਤੰਬੂ ਲਾ ਕੇ ਰਹਿ ਲੂੰਗਾ, ਇਹ ਆ ਉਹ ਆ ਜੋ ਆ। ਇਲੈਕਟੋਰਲ ਬੌਂਡ ਦਾ ਬਹੁਤ ਪੈਸਾ ਹੈ ਭਾਜਪਾ ਕੋਲ ਬਿੱਟੂ ਜੀ, ਬਹੁਤ ਪੈਸਾ ਹੈ ਭਾਜਪਾ ਕੋਲ। ਵੈਸੇ ਉਹਨਾਂ ਦਿੱਤਾ ਵੀ ਹੋਊਗਾ ਇਲੈਕਸ਼ਨ ਉਲੈਕਸ਼ਨ ਲੜਨ ਵਾਸਤੇ ਇੱਧਰ ਉੱਧਰ, ਐਵੇਂ ਥੋੜੀ ਤੁਸੀਂ ਆ ਗਏ। ਤੇ ਜੇ ਨਹੀਂ ਤੇ ਉਹਨਾਂ ਨੂੰ ਕਹੋ ਕਿਸੇ ਵੱਲ ਈਡੀ ਘਲਾ ਦਿਓ ਯਾਰ, ਮਾੜਾ ਜਿਹਾ ਛਾਪਾ ਮਾਰੋ ਇੱਥੇ ਲੁਧਿਆਣੇ ਦੇ ਕਿਸੇ ਕਾਰੋਬਾਰੀ ਵਾਲੀ ਘਲਾ ਦੇਣ, ਤੇ ਤੁਹਾਡੀ ਕੋਠੀ ਵਾਲਾ ਜਿਹੜਾ ਉਹ ਉਹਨਾਂ ਕੋਲ ਸੈੱਟ ਹੋ ਜਾਣਾ ਇਲੈਕਟੋਰਲ ਬੌਂਡ ਵਾਂਗੂ। ਕਿੰਨੀਆਂ ਦਵਾ ਕੰਪਨੀਆਂ, ਛਾਪਾ ਪਿਆ ਨਾਲ ਦੀ ਨਾਲ ਇਲੈਕਟੋਰਲ ਬੌਂਡ, ਸਿਆਪਾ ਪਿਆ ਨਾਲ ਦੀ ਨਾਲ ਇਲੈਕਟੋਰਲ ਬੌਂਡ। ਕਿਉਂ ਰੋਂਦੇ ਹੋ, ਕਿਉਂ ਪਿੱਟਦੇ ਹੋ? ਸੋ ਇਸ ਕਰਕੇ ਜੇ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਅਦਾਲਤ ਦਾ ਰੁਖ ਕਿਉਂ ਨਹੀਂ ਕੀਤਾ? ਸਟੇ ਕਿਉਂ ਨਹੀਂ ਲਿਆ ਉਸ ਨੋਟਿਸ ਤੇ? 10 ਸਾਲ ਤੁਸੀਂ ਕਿਰਾਇਆ ਨਹੀਂ ਦਿੱਤਾ। ਇਹ ਤੇ ਕਾਂਗਰਸੀਆਂ ਦੀ ਵੈਸੇ ਵੀ ਪੁਰਾਣੀ ਆਦਤ, ਹੁਣ ਤੁਸੀਂ ਤੇ ਪੁਰਾਣੇ ਕਾਂਗਰਸੀ ਹੋ ਗਏ, ਤੁਸੀਂ ਤੇ ਸਾਬਕਾ ਹੋ ਗਏ।
ਭੱਠਲ ਦੀ ਕੋਠੀ ਦਾ ਵੀ ਮਸਲਾ ਇਹੋ ਹੀ ਸੀਗਾ। ਯਾਨੀ ਤੁਹਾਨੂੰ ਰੱਬ ਯਾਦ ਤੇ ਰਹਿੰਦਾ ਨਹੀਂ ਹੈ, ਰੱਬ ਯਾਦ ਤੇ ਰਹਿੰਦਾ ਨਹੀਂ ਉਸ ਵੇਲੇ। ਜਦੋਂ ਸਰਕਾਰ ਸਰਕੂਰ ਬਦਲ ਜਾਂਦੀ ਹੈ, ਫਿਰ ਤੁਸੀਂ ਫਸ ਜਾਂਦੇ ਹੋ। ਤਾਂ ਗੱਲ ਇਹ ਹੈ ਕਿ ਭਾਈ 10 ਸਾਲ ਤੁਸੀਂ ਉਸ ਕੋਠੀ 'ਚ ਗੁਜ਼ਾਰੇ ਆ, ਅਗਲਿਆਂ ਦਾ ਫੌ ਪਿਆ ਤੇ ਭਾਈ ਤਾਂ ਦੇਖ ਲਓ, ਬਿੱਟੂ ਨੂੰ ਪੈਸੇ ਤਾਂ ਦਿੱਤੇ ਹੀ ਹੈ ਹੀ ਭਾਜਪਾ ਨੇ। ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ। ਪੈਸੇ ਜੇ ਦਿੱਤੇ ਨਹੀਂ ਤਾਂ ਤੁਸੀਂ ਦੇਖਿਆ ਕਿੰਨੇ ਉਮੀਦਵਾਰ ਤੇ ਬਹਾਨਾ ਲਾ ਕੇ ਪਾਸੇ ਹੋ ਗਏ ਨੇ ਕਿ ਜੀ ਸਾਡੇ ਕੋਲ ਤੇ ਬਈ ਪੈਸਾ ਹੈ ਨਹੀਂ ਕਿ ਅਸੀਂ ਟਿਕਟ ਛੱਡ ਰਹੇ ਹਾਂ। ਇਹ ਕਹਿੰਦੇ ਜੀ ਕਿ ਬਈ ਇਹ ਜਿਹੜਾ ਬਕਾਇਆ ਮੈਂ ਪੈਲੀ ਗਹਿਣੇ ਕਰਕੇ ਦਿੱਤੀ। ਪੈਲੀ ਕਿਹਨੂੰ ਗਹਿਣੇ ਪਾ ਦਿੱਤੀ ਹੈ, ਇਹ ਵੀ ਵੇਖਣ ਵਾਲੀ ਗੱਲ ਆ। ਇਹ ਵੀ ਗੱਲ ਵੇਖਣ ਵਾਲੀ ਆ ਨਾ ਕਿ ਕਿਹਨੂੰ ਪੈਲੀ ਗਹਿਣੇ ਪਾ ਦਿੱਤੀ ਆ। ਔਰ ਐਸਾ ਕਿਹੜਾ ਬੰਦਾ ਜਿਹੜਾ ਕਰੋੜ 1.5 ਕਰੋੜ ਰੁਪਈਆ 11:45 ਜਾਂ 12:15 ਤੁਹਾਨੂੰ ਨੋਟਿਸ ਆਉਂਦਾ ਰਾਤ ਨੂੰ ਤੇ ਤੜਕੇ ਨੂੰ ਇੰਤਜ਼ਾਮ ਕਰ ਲੈਂਦਾ। ਐਸਾ ਬੰਦਾ ਜਿਹੜਾ ਪੈਲੀਆਂ ਗਹਿਣੇ ਲੈਂਦਾ ਫਿਰਦਾ, ਇਹ ਵੀ ਤੇ ਇੱਕ ਕਹਿ ਲਓ ਕਿ ਕਮਾਲ ਦੀ ਗੱਲ ਆ ਨਾ। ਸੋ ਮੈਨੂੰ ਲੱਗਦਾ ਆ ਕਿ ਪਹਿਲੀ ਗੱਲ ਤੁਹਾਨੂੰ ਆਪਦਾ ਜਿਹੜਾ ਰਿਹਾਇਸ਼ੀ ਟਿਕਾਣਾ ਸੀਗਾ ਉਹਦਾ ਪਤਾ ਕਰ ਲੈਣਾ ਚਾਹੀਦਾ ਸੀਗਾ ਕਿ ਬਾਈ ਜੇ ਉਹਦਾ ਰੈਂਟ ਪਊਗਾ ਤਾਂ ਕਿੰਨਾ ਪਊਗਾ। ਤੁਸੀਂ 10 ਸਾਲ ਗੱਲ ਨਹੀਂ ਗੌਲੀ, ਹੁਣ ਅਗਲਿਆਂ ਨੇ ਪਸੂੜੀ ਪਾ ਲਈ ਕਿ ਐਨਓਸੀ ਤੈਨੂੰ ਮਿਲਣੀ ਨਹੀਂ। ਉਹ ਵੀ ਇਸ ਕਰਕੇ ਕਿ ਬਈ ਕਿਉਂਕਿ ਜਿਹੜੇ ਲੋਕਲ ਐਮਐਲਏ ਸੀ ਉਹ ਤੁਹਾਡੇ ਉਲਟ ਸੀਗੇ। ਹੋ ਸਕਦਾ ਸੀ ਮਾਨ ਸਾਹਿਬ ਤੇ ਯਾਰੀਆਂ ਨਿਭਾ ਦਿੰਦੇ, ਉਹ ਰੌਲਾ ਗੋਗੀ ਨੇ ਪਹਿਲਾਂ ਹੀ ਪਾ ਰੱਖਿਆ ਸੀਗਾ ਐਨਓਸੀ ਦਾ, ਉਹ ਚੜ੍ਹ ਗਿਆ ਵੱਟ, ਹੁਣ ਭੁਗਤੋ, ਹੁਣ ਕੋਈ ਚੱਕਰ ਨਹੀਂ ਹੈਗਾ। ਕਮਾਲ ਦੀ ਗੱਲ ਵੀਰ ਜੀ, ਮੈਂ ਵੀ ਮੈਸੇਜ ਦੇਖ ਰਿਹਾ ਹਾਂ ਜੋ ਆ ਰਹੇ ਨੇ। ਪੈਸੇ ਵਾਲੀ ਗੱਲ ਤੁਸੀਂ ਮਿੰਟ 'ਚ ਰਿਪਲਾਈ ਕਰਤਾ ਜੀ, ਮੈਂ ਤੇ ਕਰ ਹੀ ਦੇਣਾ ਜੀ, ਕਰ ਹੀ ਦੇਣਾ ਜੀ। ਮੈਸੇਜ ਦਾ ਕੀ ਹੈ? 2 ਕਰੋੜ ਆਊਗਾ ਕਿੱਥੋਂ ਮੋੜਨ ਲਈ ਬਿੱਟੂ ਕੋਲ? ਹਾਂ ਬਿਲਕੁਲ, ਇਹ ਵੀ ਗੱਲ ਵੇਖਣ ਵਾਲੀ ਹੈ ਨਾ, ਇਹ ਵੀ ਵੇਖਣ ਵਾਲੀ ਗੱਲ ਹੈ ਕਿ ਬਈ ਉਹ ਹੁਣ ਪੈਲੀ ਛੁੱਟੇਗੀ ਕਿਵੇਂ, ਕਿਉਂਕਿ ਤੁਸੀਂ ਤੇ ਤੰਬੂ ਲਾ ਕੇ ਰਹਿਣਾ, ਤੁਸੀਂ ਤੇ ਕਹਿ ਰਹੇ ਹੋ ਕਿ ਮੈਂ ਤੇ ਲੁਧਿਆਣੇ ਦੇ ਲੋਕਾਂ ਵਿੱਚ ਰਹਿ ਲੂੰਗਾ। ਵੈਸੇ ਇਹਨਾਂ ਦੇ ਜਿਹੜੇ ਲੀਡਰ ਆ ਨਾ, ਜਿਹੜੇ ਲੀਡਰ ਆ ਉਹ ਇਦਾਂ ਹੀ ਮਾਰਦੇ ਅੱਠੇ ਅੱਠ। ਸ਼ਾਇਦ ਇੱਕ ਵਾਰੀ ਸਜ਼ਾ ਹੋਈ ਸੀਗੀ, ਜੁਰਮਾਨਾ ਹੋਇਆ ਸੀਗਾ ਲੰਗਾਹ ਨੂੰ, ਤਾਂ ਉੱਥੇ ਪਤਾ ਨਹੀਂ ਕਿੰਨਾ ਜੁਰਮਾਨਾ ਸੀਗਾ, ਹੁਣ ਉਹ ਤਾਂ ਕਰਨਾ ਪੈਣਾ ਜਿਹੜਾ ਫੈਸਲਾ ਹੋਇਆ ਸੀ ਕੋਈ ਅਦਾਲਤ ਦੇ ਵਿੱਚ, ਤੇ ਕੁਝ ਕੁ ਮਿੰਟਾਂ ਦੇ ਵਿੱਚ ਹੀ ਉਹ ਪੈਸਾ ਜਿਹੜਾ ਪਹੁੰਚ ਗਿਆ ਸੀ ਅਦਾਲਤ ਦੇ ਵਿੱਚ, ਅਦਾਲਤ ਦੇ ਵਿੱਚ।
ਤਾਂ ਫਿਰ ਬਈ ਮਤਲਬ ਕਮਾਲ ਦੀ ਗੱਲ ਆ। ਬਿਲਕੁਲ ਦੀਦਾਰ ਸਿੰਘ ਜੀ, 5 ਕਰੋੜ ਤਕਰੀਬਨ। ਹਾਂਜੀ, ਮੇਰਾ ਵੀ ਮੰਨਣਾ ਕਿ 5 ਤੋਂ 10 ਕਰੋੜ ਰੁਪਈਆ ਜਿਹੜਾ ਉਹ ਖਰਚ ਆਉਂਦਾ ਐਮਪੀ ਦੇ ਇਲੈਕਸ਼ਨ ਤੇ, ਤੇ ਜਿਹੜਾ ਕੈਂਡੀਡੇਟ ਪਹਿਲਾਂ ਹੀ ਜ਼ਮੀਨ ਗਹਿਣੇ ਰੱਖੀ ਬੈਠਾ ਹੈ, ਉਹ ਇਹ 5-10 ਕਰੋੜ ਰੁਪਈਆ ਖਰਚ ਕਿੱਥੋਂ ਕਰੇਗਾ? ਇਹ ਵੀ ਦੇਖਣ ਵਾਲੀ ਗੱਲ ਹੈ। ਵਿਜੇ ਬੰਸਲ ਕਹਿੰਦੇ ਕਿ ਲੰਗਾਹ ਨੂੰ ਕਈ ਵਾਰ ਹੋ ਗਿਆ। ਸਹੀ ਗੱਲ ਹੈ ਜੀ। ਬਿੱਟੂ ਇੱਕ ਸਟੇਜ ਤੇ ਸੀ ਬਈ, ਮਿੱਤਲ ਨਾਲ ਲੋਕ ਲੜੀ ਜਾਂਦੇ ਆ, ਸ਼ੇਰ ਆ ਗਿਆ। ਰਾਜਾ ਤੇ ਬਿੱਟੂ ਇੱਕ ਸਟੇਜ ਤੇ ਸੀ। ਹਾਂ ਜੀ, ਇਹ ਇਕੱਠੇ ਹੋ ਗਏ ਸੀ ਇੱਕ ਦਿਨ। ਜੇ ਮੋਦੀ ਹਾਰ ਗਏ, ਈਡੀ ਮੋਦੀ ਵੱਲ ਵੀ ਜਾਊ? ਪਤਾ ਨਹੀਂ ਜੀ, ਜਾਊ, ਪਹਿਲਾਂ ਹਾਰ ਜਿੱਤ ਦਾ ਫੈਸਲਾ ਤੇ ਹੋ ਜੇ। ਵਿਰਸਾ ਸਿੰਘ ਨੇ ਮਾਹੌਲ ਖਰਾਬ ਕਰਾਉਣਾ ਵੋਟਾਂ ਵਿੱਚ ਪੱਕੀ ਗੱਲ ਆ। ਗੁਰ ਇਕਬਾਲ ਸਿੰਘ ਕਹਿੰਦੇ ਜੀ, ਤੇ ਜਿਨ੍ਹਾਂ ਨੇ ਮਾਹੌਲ ਖਰਾਬ ਕਰਨਾ, ਉਹ ਅਕਲ ਨੂੰ ਹੱਥ ਮਾਰਨ, ਉਹ ਨਾ ਲੀਡਰਾਂ ਦੇ ਮਗਰ ਲੱਗਣ। ਹਜ਼ੂਰ, ਮੇਰਾ ਤੇ ਸਿੱਧਾ ਸਾਫ਼ ਜਵਾਬ ਆ ਕਿ ਬਾਈ ਉਹ ਨਾ ਲੱਗਣ ਮਗਰ। ਮਾਹੌਲ ਕਿਸੇ ਦੇ ਆਖਿਆਂ ਜੇ ਆਪਾਂ ਬਹਿਕਦੇ ਆ, ਮਿਸਗਾਈਡ ਹੁੰਦੇ ਆ, ਜਾਂ ਕਹਿ ਲਓ ਕਿ ਨੁਕਸਾਨ ਕਰਦੇ ਜਾਂ ਕਰਾਉਂਦੇ ਆ, ਤੇ ਫਿਰ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ।